ਸ਼੍ਰੀ ਬਾਲਾ ਜੀ, ਮੈਂ ਤਰੁਣ SINGLA COMMUNICATION ਤੋਂ ਪੰਦਰਾਂ ਅਗਸਤ ਆਜ਼ਾਦੀ ਦੇ ਦਿਵਸ ਤੇ ਬਹੁਤ ਹੀ ਸ਼ਾਨਦਾਰ ਆਫਰ ਲੈ ਕੇ ਆਇਆ ਜੀ। ਅੱਜ ਤੁਹਾਨੂੰ ਖਰਚਿਆਂ ਤੋਂ ਆਜ਼ਾਦੀ ਦਵਾਵਾਂਗੇ। ਮਤਲਬ ਕਿ ਜਿਨ੍ਹਾਂ ਨੇ ਫਾਈਨਾਂਸ ਤੇ ਸੈੱਟ ਲੈਣਾ ਬਜਾਜ ਦੇ ਉੱਤੇ, ਬਹੁਤ ਹੀ ਵਧੀਆ ਆਫਰ ਲੈ ਕੇ ਆਏ ਆ ਆਪਾਂ ਸਿਰਫ ਇੱਕ ਦਿਨ ਦੇ ਲਈ। ਕੋਈ ਵੀ ਮੋਬਾਈਲ ਲਓ ਤੁਸੀਂ, ਚਾਹੇ Oppo, Vivo, Samsung, ਕਿਸੇ ਵੀ ਬ੍ਰਾਂਡ ਦਾ, ਵੀਹ ਹਜ਼ਾਰ ਤੋਂ ਉੱਪਰ ਜਿਹਨੇ ਵੀ ਸੈੱਟ ਲੈਣਾ ਤਾਂ ਉਹਦੇ ਲਈ ਕੋਈ ਵੀ ਖਰਚਾ ਨਹੀਂ ਪਊਗਾ। ਲਾਈਕ ਜਿਵੇਂ ਬਜਾਜ ਦਾ ਕਾਰਡ, D V D, file ਖਰਚਾ, ਸਾਰਾ ਕੁਝ ਉਹ ਇੱਕ ਦਿਨ ਲਈ ਸਾਡੇ ਵੱਲੋਂ ਬਿਲਕੁਲ ਮਾਫ ਕੀਤਾ ਜਾਊਗਾ। ਤੁਸੀਂ ਜਿਵੇਂ ਕਿ Vivo ਦਾ ਫੋਨ ਆ V fifty E, V fifty, ਉਹਤੇ ਬਹੁਤ ਹੀ ਵਧੀਆ ਡਿਸਕਾਊਂਟ ਆਇਆ ਹੋਇਆ ਜੀ। ਕੰਪਨੀ ਦਾ ਦੋ ਹਜ਼ਾਰ ਰੁਪਏ ਪ੍ਰਾਈਸ ਡ੍ਰੌਪ ਆ ਗਿਆ, ਠੀਕ ਹੈ। ਤੇ ਸਾਰੇ ਮੋਬਾਈਲ ਤੇ Oppo ਦਾ Reno ਤੇਰਾਂ, F ਉਨੱਤੀ, ਇਹਨਾਂ ਤੇ ਵੀ ਡਿਸਕਾਊਂਟ, Reno ਤੇਰਾਂ ਤੇ ਪੰਜ ਚਾਰ ਹਜ਼ਾਰ ਰੁਪਏ ਡਿਸਕਾਊਂਟ ਚੱਲ ਰਿਹਾ ਜੀ, ਠੀਕ ਆ। ਆ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਸਾਰੇ ਤਰ੍ਹਾਂ ਦੇ ਮਾਡਲ ਹੈਗੇ ਨੇ ਜੀ, Oppo, Vivo, Tecno, ਠੀਕ ਹੈ ਜੀ, Redmi, Samsung, Poco, ਸਾਰੀ ਕੰਪਨੀਆਂ ਦੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕੋਈ ਵੀ ਮੋਬਾਈਲ ਲੈਣਾ, ਠੀਕ ਹੈ ਜੀ, E M I ਤੇ ਲੈਣਾ ਚਾਹੇ ਕੈਸ਼ ਲੈਣਾ, ਇੱਕ ਵਾਰ ਸਾਡੇ ਕੋਲੋਂ ਜਰੂਰ ਵਿਜ਼ਿਟ ਕਰੋ, ਇੱਕ ਵਾਰ ਰੇਟ ਜਰੂਰ ਪਤਾ ਕਰੋ। ਹਰ ਮੋਬਾਈਲ ਦੇ ਨਾਲ ਸਰਪ੍ਰਾਈਜ਼ ਗਿਫਟ ਵੀ ਮਿਲੂਗਾ, ਸਾਰੀਆਂ ਆਫਰਾਂ ਮਿਲਣਗੀਆਂ, ਕੈਸ਼ਬੈਕ ਦੀਆਂ ਸਕੀਮਾਂ ਮਿਲਣਗੀਆਂ, ਸਾਰਾ ਕੁਝ ਤੁਹਾਨੂੰ ਇੱਥੇ ਉਪਲਬਧ ਮਿਲੂਗਾ। ਤੁਸੀਂ ਆਉਣਾ ਕਿੱਥੇ ਆ? ਕੋਈ ਵੀ ਆਫਰ ਲੈਣ ਲਈ SINGLA COMMUNICATION MALAUD। Thank you.